ਚੰਗਾ, ਫੇਰ ਮਿਲਦੇ ਆ ਆ ਕੇ। ਓਕੇ।
ਸੁਰਾ ਜੈਸੇ ਜੈਸੇ ਏਅਰਪੋਰਟ ਨੇੜੇ ਆਈ ਜਾਂਦਾ, ਦਿਲ ਘਬਰਾਈ ਜਾਂਦਾ।
ਓਕੇ, ਸਤਿ ਸ੍ਰੀ ਅਕਾਲ। ਬੜਾ ਸੋਹਣਾ ਨਕਸ਼ਾ ਬਣਾਇਆ ਏਅਰਪੋਰਟ ਦੇ ਅੰਦਰ। ਇੱਥੇ ਤਾਂ ਠੰਡ ਹੋ ਗਈ ਆਉਂਦਿਆਂ ਨੂੰ ਵੀ ਓਏ।
ਜਿਵੇਂ ਜਿਵੇਂ ਟਾਈਮ ਭੱਜੀ ਜਾਂਦਾ, ਉਵੇਂ ਉਵੇਂ ਬਹੁਤ ਮਨ ਖਰਾਬ ਹੋਈ ਜਾਂਦਾ। ਉਧਰੋਂ ਬੇਬੇ ਦਾ ਵੀ ਨਹੀਂ ਵਿਚਾਰੀ ਦਾ ਜੀ ਲੱਗਦਾ। ਬਸ ਮੂੰਹੋਂ ਬੋਲ ਕੇ ਕਹਿ ਨਹੀਂ ਰਹੀ ਵੀ ਨਾ ਜਾ ਪੁੱਤ।
ਕੱਪੜੇ ਤੇ।
ਪਾਉਂਦੇ ਆ ਕੱਪੜੇ ਬਸ।
ਹੱਥ ਨਾਲ ਰੋਟੀ ਖਾ ਕੇ ਤੇ।
ਹਾਂ ਹਾਂ, ਰੋਟੀ ਤਾਂ ਖਾ ਕੇ ਬਣਾ ਕੜੀ।
ਮੈਨੂੰ ਤਾਂ ਨੀਂਦ ਹੀ ਬਹੁਤ ਆ ਗਈ। ਮੈਨੂੰ ਉੱਥੇ ਵੀ ਨੀਂਦ ਆ ਗਈ ਸੀ ਹਨਾ, ਪਿੰਡ ਵੀ। ਅੱਜ ਨੀਂਦ, ਰਾਤ ਨੀਂਦ ਆਉਂਦੀ ਨਹੀਂ ਰਾਤ ਨੂੰ। ਰਾਤ ਮੈਨੂੰ ਨੀਂਦ ਨਹੀਂ ਆਈ ਜਿੰਨਾ ਚਿਰ ਤੂੰ ਆਇਆ ਨਹੀਂ। ਜਦੋਂ ਫਿਰ ਤੂੰ ਆਇਆ, ਫੇਰ ਜਾ ਕੇ ਪਈ। ਫਿਰ ਮੈਂ ਤੇਰੇ ਪਿਓ ਨੂੰ ਕਿਹਾ, ਮਾਂ ਦੇਖ।
6 ਵਜੇ ਚੱਲਦੇ ਆ।
6 ਵਜੇ ਜਾਣਾ। ਅੱਛਾ, ਉਹ ਕਹਿੰਦੇ ਹੋਣੇ ਕਿ ਚਾਹ ਲੈ ਲੈ ਲੈਣੀ ਤਾਂ।
ਜਾਂਦੇ ਹੋਏ ਨੂੰ ਮੈਨੂੰ ਕਹਿੰਦੀ, ਕੀ ਖਾ ਕੇ ਜਾਣਾ ਪੁੱਤ? ਮੈਂ ਕਿਹਾ, ਬੇਬੇ ਕੜ੍ਹੀ ਬਣਾ ਲਾ, ਕੜ੍ਹੀ ਬਹੁਤ ਸਵਾਦ ਬਣਾਉਂਦੀ ਆ ਤੂੰ। ਉਹ ਬੇਬੇ ਨੇ ਬਣਾਤੀ ਆ ਕੜ੍ਹੀ। ਪਤਾ ਨਹੀਂ ਕੀ ਪਾਉਂਦੀ ਐ ਇਹੋ ਜਿਹਾ ਕੜ੍ਹੀ 'ਚ ਬੇਬੇ, ਮੂੰਹੋਂ ਨਹੀਂ ਲਹਿੰਦੀ। ਚੱਲ ਚੰਗਾ ਬੇਬੇ, ਹੁਣ ਪਤਾ ਨਹੀਂ ਕਦੋਂ ਤੇਰੇ ਹੱਥ ਦੀਆਂ ਖਾਵਾਂਗੇ। ਲਓ ਜੀ, ਪੈਕਿੰਗ ਆਪਣੀ ਹੋ ਗਈ ਆ ਡਨ ਤੇ ਇੱਕ ਬੈਗ ਆ ਪਿਆ, ਇੱਕ ਬੈਗ ਪਿਆ ਬਾਹਰ। ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਦੇ ਹੋ ਜਾਂਗੇ।
ਚੰਗੋ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ। ਲੈ, ਚੰਗਾ, ਫਿਰ ਮਿਲਦੇ ਆ ਆ ਕੇ। ਓਕੇ। ਹੈਲੋ, ਔਰ ਹੈ ਤਾਂ ਆ ਲੈ ਬਾਜੇ। ਉਹ ਕੋਈ ਨਾ, ਕੋਈ ਨਾ, ਕੋਈ ਨਾ। ਚੱਲ ਮਿਲਦੇ ਆ ਫਿਰ, ਕੋਈ ਨਾ, ਆ ਕੇ। ਓਕੇ। ਹੋਰ ਕੁੜੀ ਤੋਰਨ ਲੱਗੀ ਐ।
ਕੁੜੀ ਤੋਰਨ ਲੱਗੀ ਆ।
ਹੈਂ? ਚੰਗਾ, ਚੰਗਾ ਭੈਣੇ, ਓਕੇ।
ਕਿ ਛੱਡੇ ਯਾਰ ਬੇਲੀ ਛੱਡੀ ਮੌਜ ਪਿੰਡ ਦੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਚਲੋ ਜੀ।
ਨਾ ਦੇ ਦੀ।
ਹਾਂ ਜੀ। ਕੀ ਹੋ ਗਿਆ?
ਉਧਰਲੇ ਪਾਸੇ ਖੜ ਜਾ।
ਅੱਛਾ। ਵਾਹ। ਹਾਂ ਬਈ।
ਚੱਲ ਬਈ ਚੱਲ।
ਚਲੋ।
ਚਲੋ।
ਤੂੰ ਦੇਣਾ ਨਹੀਂ ਨਾ?
ਨਹੀਂ। ਨਾਨਾ ਦੇਖ ਲੈ, ਤੂੰ ਨਾਨੀ ਰੋਈ ਜਾਂਦੀ, ਨਾਨਾ ਚੁੱਪ ਖੜਾ।
ਚੰਗਾ ਡੈਡੀ।
ਚੰਗਾ।
ਕੋਈ ਨਾ, ਮੈਂ ਤਾਂ ਹੈਗਾ।
ਚਲੋ।
ਚੁੱਪ ਹੋ ਜਾ।
ਚੰਗਾ।
ਓਕੇ। ਓਕੇ।
ਚਲੋ, ਚਲੋ।
ਚਲੋ।
ਹੈਲੋ, ਮੈਂ ਤੇ ਮਾਮੇ ਨਾਲ ਚੱਲਿਆ ਲੁਧਿਆਣੇ। ਕੱਲ੍ਹ ਨੂੰ ਜਾਣਾ ਉਹਨਾਂ ਨੂੰ। ਅੱਛਾ, ਰੈਂਟ ਪੂਰਾ ਹੋ ਗਿਆ ਬਸ। ਰੈਂਟ ਪੂਰਾ ਹੋ ਗਿਆ, ਚਲੋ।
ਚਲੋ ਜੀ। ਮੋਤੂ, ਕਿੱਥੇ ਚੱਲਿਆ? ਕਿੱਥੇ ਚੱਲਿਆ ਓਏ? ਮੋਤੂ, ਕਿੱਥੇ ਚੱਲਿਆ?
ਮੈਂ ਤਾਂ ਬਈ
ਇੰਗਲੈਂਡ ਹੈਂ? ਹਮ ਮੈਂ ਵੀ ਜਾਣਦਾ ਤੇਰੇ ਨਾਲ। ਰੋਈਂ ਨਾ ਜੇ ਯਾਦ ਮੇਰੀ ਆਈ ਵੇ। ਆ ਗਿਆ ਏ ਅੱਡਾ, ਕਹਿੰਦੇ ਲੈ ਕੇ ਸਾਨੂੰ ਉੱਡਣਾ। ਸੁਰਾ, ਜੈਸੇ ਜੈਸੇ ਏਅਰਪੋਰਟ ਨੇੜੇ ਆਈ ਜਾਂਦਾ, ਦਿਲ ਘਬਰਾਈ ਜਾਂਦਾ, ਦਿਲ ਘਬਰਾਈ ਜਾਂਦਾ। ਜਿਵੇਂ ਜਿਵੇਂ ਏਅਰਪੋਰਟ ਨੇੜੇ ਨੇੜੇ ਆਈ ਜਾਂਦਾ, ਮਿੱਤਰੋ ਪਿਆਰੇ ਹੋਏ, ਦਿਲ ਘਬਰਾਈ ਜਾਂਦਾ। ਵਾਹ ਜੀ ਵਾਹ। ਚਲੋ ਜੀ, ਚੈੱਕ ਕਰਾ ਕੇ ਫੌਜੀ ਜੀ ਹੁਣ ਲੰਘਣ ਦੇਣਗੇ ਅੱਗੇ। ਇੱਥੇ ਉਹੀ ਪੁੱਛਦੇ ਆ ਵੀ ਕਿਹੜੀ ਫਲਾਈਟ ਆ, ਕਿੰਨੇ ਵਜੇ ਆ, ਕਿਹਨੇ ਕਿਹਨੇ ਜਾਣਾ ਹੈ।
ਨਹੀਂ ਪੁੱਛਦੇ।
ਚਲੋ ਜੀ। ਕਿ ਬਿਨਾਂ ਖੰਭੋਂ ਉੱਡ ਜਾਏਗਾ। 2 ਵਜੇ ਫਲਾਈਟ ਤੇਰੀ।
2 ਵਜੇ। ਇਹ ਨਹੀਂ ਬੱਕਰਾ।
ਇਹ ਨਹੀਂ ਬੱਕਰਾ। ਆ ਲੈ ਚੱਕ ਪਾਸਪੋਰਟ, ਪਾੜ ਦੇ ਟਿਕਟ, ਤੈਨੂੰ ਮੇਰੇ ਤੇ ਜੀ ਪੂਰਾ ਇਤਬਾਰ ਨਹੀਂ।
ਪਾਸਪੋਰਟ ਫੜ ਲੈ।
ਛੋਟਾ ਵਾਲੇ ਕਿ ਪਹਿਲਾ ਤੇ ਆਖਰੀ ਤੇਰੇ ਨਾਲ ਕੀਤਾ ਏ ਪਿਆਰ ਨੀ। ਵਾਹ ਜੀ ਵਾਹ।
ਆ ਗਿਆ ਨੀ ਮੇਲ ਨਾਨਕਾ। ਅਲਹੀ ਬੱਕਰੇ ਕਿਆ ਹੁਆ? ਰੋਣਾ ਨਹੀਂ ਹੈ, ਰੋਣਾ ਨਹੀਂ। ਅੱਜ ਤੂੰ ਮੈਨੂੰ ਛੱਡਣਾ ਹੀ ਹੈ, ਕੱਲ ਤੂੰ ਮੇਰੇ ਨਾਲ ਵੀ ਜਾਣਾ।
ਅਗਲੇ ਵਾਰ ਤੈਨੂੰ ਸੁੱਟਣਾ ਆਵਾਂਗੇ ਅਸੀਂ।
ਹਾਂ, ਅਗਲੀ ਵਾਰੀ ਤੈਨੂੰ ਵੀ ਨਾਲ, ਅਗਲੀ ਵਾਰੀ ਤੈਨੂੰ ਪੱਕਾ ਲੈ ਕੇ ਜਾਵਾਂਗੇ।
ਅਸੀਂ ਤੈਨੂੰ ਸੁੱਟ ਕੇ ਆਵਾਂਗੇ ਜਹਾਜ਼ ਦੇ ਵਿੱਚ, ਚੰਗਾ? ਤੈਨੂੰ ਜਹਾਜ਼ ਦੇ ਵਿੱਚ ਸੁੱਟ ਦੇਣਾ, ਸੁੱਟ ਦੇਣਾ ਜਹਾਜ਼ ਦੇ ਵਿੱਚ।
ਐਤਕੀ ਇਹਨਾਂ ਦੀਆਂ ਗੱਲ ਕਰ ਸੀਟਾਂ ਭਰ ਗਈਆਂ, ਨਹੀਂ ਤੈਨੂੰ ਲੈ ਕੇ ਜਾਣਾ। ਇੱਕ ਸਫ਼ਰ ਲੰਮਾ ਖੜ ਕੇ ਤੇਥੋਂ ਜਾਇਆ ਨਹੀਂ ਜਾਣਾ ਇੰਨੀ ਵਾਰ।
ਇਹ ਤਾਂ ਜਹਾਜ਼ ਵਿੱਚ ਲੈ ਕੇ
ਹਾਂ, ਸਫ਼ਰ ਲੰਮਾ ਹੈ ਬੁੱਗੇ, ਅਗਲੀ ਵਾਰੀ ਪੱਕਾ ਲੈ ਕੇ ਜਾਵਾਂਗੇ। ਆਪਾਂ ਕਿੱਧਰ ਦੇ ਵੜਨਾ?
ਇੱਥੇ ਹੀ ਵੇਟ ਕਰਨਾ ਪੈਣਾ ਸੋਨੂੰ।
ਰਵਾਨਗੀ ਗੇਟ।
ਹੈਲੋ, ਤੂੰ ਆਪਣਾ ਪਹਿਲਾਂ ਚੈੱਕ ਇਨ ਕਰਾਇਆ।
ਚਲੋ।
ਅੱਗੇ ਲੱਗੋ ਫਿਰ ਤੁਸੀਂ।
ਅੱਗੇ ਦੀ ਲੈ।
ਤੁਸੀਂ ਲੱਗੋ।
ਆ ਤਾਂ ਜਮਾਂ ਹੀ ਭੁਲੇਖਾ ਪੈਂਦਾ ਹਨਾ, ਜਮਾਂ ਹੀ ਭੁਲੇਖਾ ਪੈਂਦਾ ਨਾ ਮਗਰੋਂ।
ਫੋਟੋ ਖਿੱਚ ਪਿੱਛੇ।
London UK, Toronto England, Brampton. ਆ ਵਾਹ ਜੀ ਵਾਹ, ਬੜਾ ਸੋਹਣਾ ਨਕਸ਼ਾ ਬਣਾਇਆ ਏਅਰਪੋਰਟ ਦੇ ਅੰਦਰ। ਆਪਣੇ ਮਸ਼ੀਨਾਂ ਜਾਂਦੀਆਂ ਉਹਦੇ, ਉਹ ਤੇ ਕਿਸੇ ਦਾ ਚਰਖਾ, ਇਹਦਾ ਸਾਰਾ ਕੁਝ ਸਕੈਨ ਕਰ ਦਿੰਦੇ ਆ।
ਹਾਂ, ਫਿਰ ਤਾਂ ਹੀ ਪਤਾ ਲੱਗਦਾ।
ਆਏ ਆਏ, ਓਕੇ, ਸਤਿ ਸ੍ਰੀ ਅਕਾਲ।
ਬੋਰਡਿੰਗ ਪਾਸ ਹੋਣ ਲੱਗੀ ਆ ਸ਼ੁਰੂ, ਇੱਧਰ ਲੱਗੀਆਂ ਨੇ ਲਾਈਨਾਂ ਇੰਗਲੈਂਡ ਵਾਲੇ। ਤਾਰਾ ਪੂਰਾ ਟਾਇਰਡ ਹੋ ਗਿਆ। ਲਓ ਜੀ, ਸਾਰਾ ਕੁਝ ਹੋ ਗਿਆ ਡਨ ਤੇ ਹੁਣ ਆਪਾਂ ਚੱਲੇ ਆ ਜਹਾਜ਼ ਦੇ ਵਿੱਚ। ਚੱਕ ਕੇ ਤੁਰਦੇ ਹੋ ਜਾਂਗੇ। ਦੋ ਬੈਗ ਨੇ ਫੱਕਰਾਂ ਦੇ। ਆ ਜਹਾਜ਼ ਲੱਗਿਆ ਖੜਾ, ਇਹਨੇ ਆਪਾਂ ਨੂੰ ਲੈ ਜਾਣਾ ਇੱਥੋਂ ਯੂਕੇ ਨੂੰ।
ਮੈਂ ਬੇਬੀ ਪੈਸੇ ਤੋਂ ਕਿੱਥੇ ਗਿਆ?
ਕਿਹਦਾ?
ਬੇਬੀ।
ਕਿਹੜੇ ਸਾਲਾ?
ਬੇਬੀ ਤਾਂ ਗਿਆ, ਹੁਣ ਜਹਾਜ਼ 'ਚ ਇਕੱਠੇ ਹੋਵਾਂਗੇ।
ਬੇਬੀ ਮਨ ਕਿੱਥੇ ਗਿਆ ਮੇਰਾ?
ਉਹ ਬੇਬੀ ਨਾਲ ਕਿੱਥੇ ਆ ਗਏ? ਹਾਂ, ਚਲ ਠੀਕ ਹੈ, ਆ ਭੂਈ ਨਾਲ ਗੱਲ ਕਰ।
ਫੋਟੋ ਕਿਹੜੇ ਗੱਡੀ ਦਾ? ਮਾਮੇ ਦੀ ਕਿੱਥੇ ਆ?
ਹਾਂਜੀ, ਕਿੱਥੇ ਆ?
ਥੱਕ ਗਿਆ? ਹੂੰ, ਥੱਕ ਗਿਆ?
ਹਾਂ।
ਥੱਕ ਗਿਆ? ਚੱਲ ਇਹ ਆ ਜਹਾਜ਼ 'ਚ ਜਾਣਾ ਓਏ।
ਇੱਕ ਵਾਰ ਕੀ ਹੋਇਆ, ਕੋਈ ਏਅਰਲਾਈਨ ਸੀਗੀ, ਉਹਨੇ ਲੈਂਡਿੰਗ ਕਰਨੀ ਸੀਗੀ ਤੇ ਜਿਹੜਾ ਪਾਇਲਟ ਸੀਗਾ ਉਹਨੂੰ ਰਨਵੇ ਨਹੀਂ ਦਿਖਦਾ ਸੀ, ਸਾਰਾ ਸਮੁੰਦਰ ਹੀ ਸਮੁੰਦਰ ਦਿਖਦਾ ਸੀ। ਉਦੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ, ਏਅਰਪੋਰਟ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ, ਤੁਸੀਂ ਦਰਸ਼ਨ ਕਰੋ ਸਾਰੇ ਜਾਣੇ। ਲਓ ਜੀ, ਜਹਾਜ਼ ਦੇ ਅੰਦਰ ਬੈਠਦੇ ਹੀ ਆ ਗਿਆ ਮੀਂਹ, ਭਾਰੀ ਮੀਂਹ ਆ ਗਿਆ, ਮੌਸਮ ਖਰਾਬ ਹੋਇਆ ਹੋਇਆ।
The flight details. Thank you.
लगाएं। इलास्टिक बैंड को सिर के ऊपर कस लें और सामान्य रूप से सांस लेते रहें।
ਮੌਸਮ ਖਰਾਬ ਹੋਣ ਕਰਕੇ ਦੋ ਤਿੰਨ ਵਾਰੀ ਝਟਕੇ ਜਿਹੇ ਵੱਜੇ ਆ ਰਾਹ 'ਚ ਤੇ ਹੁਣ ਏਅਰ ਹੋਸਟਲ ਵਾਲੀਆਂ ਜਿਹੜੀਆਂ ਬੀਬੀਆਂ ਸੀ ਉਹ ਖਾਣ ਪੀਣ ਲੈ ਕੇ ਆ ਰਹੀਆਂ ਨੇ ਸਭ ਲਈ।
40,000 ਫੁੱਟ ਦੀ ਉਚਾਈ ਤੇ ਜਾਂਦਾ ਜਹਾਜ਼ ਤੇ ਬੱਦਲਾਂ ਦੀ ਤੁਸੀਂ ਦੇਖੋ ਪਰਤ, ਜਿਵੇਂ ਰੂੰ ਨੀ ਕਪਾਹ ਦੀਆਂ ਛਿੱਟੀਆਂ ਨੂੰ ਲੱਗੀ ਹੁੰਦੀ ਐਂ। ਦੇਖੋ ਤੁਸੀਂ ਬੱਦਲਾਂ ਦੀ ਜਿਹੜੀ ਪਰਤ ਬਣੀ ਹੈ ਤੇ ਥੱਲੇ ਆ ਜਿਵੇਂ ਜਿਵੇਂ ਜਹਾਜ਼ ਲੰਘਦਾ ਤਾਂ ਦੀ ਪਿੰਡਾਂ ਦੇ ਤੇ ਪਿੰਡ ਦੇਖੋ ਤੁਸੀਂ ਕਿੰਨੀ ਦੂਰ 40,000 ਫੁੱਟ ਉੱਚਾ ਜਾਂਦਾ ਜਹਾਜ਼।
ਚੱਕ ਬਈ ਇੱਧਰ ਤਾਰੇ ਦਾ ਹੋਈ ਜਾਂਦਾ ਜੂੜਾ, ਪਹੁੰਚਣ ਵਾਲੇ ਨੇੜੇ ਹੀ ਆ ਕੰਮ ਹੁਣ। ਜਹਾਜ਼ 'ਚ ਤਾਰੇ ਦਾ ਹੁੰਦਾ ਜੂੜਾ। ਤੇ ਸਾਬਤ ਨੂੰ ਵੀ ਪੀਣ ਲੱਗੇ ਨੇ ਕੌਫੀ।
ਲਓ ਜੀ, ਪਹੁੰਚ ਚੁੱਕੇ ਹਾਂ ਇੰਗਲੈਂਡ ਤੇ ਤੁਸੀਂ ਦੇਖ ਸਕਦੇ ਹੋ ਇੰਗਲੈਂਡ ਦੇ ਜਿਹੜੇ ਘਰ ਆ, ਇਹ ਤਾਂ ਛੋਟੇ ਛੋਟੇ ਦਿਖਦੇ ਆ ਤੇ ਬੱਦਲਾਂ ਦੀ ਪਰਤ ਦੇਖੋ ਤੁਸੀਂ ਯਾਰ ਕਿੰਨੀ ਸੋਹਣੀ ਲੱਗਦੀ ਆ। ਗੈਟਵਿਕ ਏਅਰਪੋਰਟ ਤੇ ਜਹਾਜ਼ ਹੁਣ ਕਰਨ ਲੱਗਿਆ ਸਾਡਾ ਲੈਂਡ। ਇਹ ਲੱਗਦਾ ਇਹ ਚਲੋ ਜੀ, ਲਓ ਜੀ ਇੰਗਲੈਂਡ ਦੀ ਧਰਤੀ ਤੇ ਰੱਖਤਾ ਪਹਿਲਾ ਪੈਰ। ਗੈਟਵਿਕ ਏਅਰਪੋਰਟ ਤੋਂ ਆਪਣੀ ਜਿਹੜੀ ਫਲਾਈਟ ਸੀਗੀ ਅੰਮ੍ਰਿਤਸਰ ਤੋਂ ਗੈਟਵਿਕ ਏਅਰਪੋਰਟ ਤੱਕ, ਤੇ ਪਹਿਲਾਂ ਹੀਥਰੋ ਜਾਂਦੀਆਂ ਹੁੰਦੀਆਂ ਸੀਗੀਆਂ, ਪਰ ਹੁਣ ਜਿਹੜੀ ਡਾਇਰੈਕਟ ਫਲਾਈਟ ਆ ਉਹਨਾਂ ਨੇ ਮੈਨੂੰ ਲੱਗਦਾ ਸ਼ਾਇਦ ਅੰਮ੍ਰਿਤਸਰ ਵਾਲੀ ਬੰਦ ਕਰਤੀ ਸੀਗੀ ਤੇ ਇਸ ਲਈ ਆਪਾਂ ਹੁਣ ਗੈਟਵਿਕ ਆਏ ਹਾਂ। ਪਹਿਲਾਂ ਹੀਥਰੋ ਹੁੰਦੇ ਹੁੰਦੇ, ਹੀਥਰੋ ਨੇੜੇ ਸੀਗੇ ਆਪਣੇ ਹੈਸਟਨ ਤੋਂ, ਹੈਸਟਨ ਸਾਊਥ ਹਾਲ। ਆਪਾਂ ਹੁਣ ਹੈਸਟਨ ਸਾਊਥ ਹਾਲ ਇੱਥੇ ਤੁਹਾਨੂੰ ਮਿਲਾਂਗੇ ਸਾਰੇ ਜਣਿਆਂ ਨੂੰ, ਜਿਹਨੇ ਵੀ ਜਦੋਂ ਮਿਲਣਾ ਖੁੱਲ੍ਹੇ ਦਰਵਾਜ਼ੇ ਆ।
ਆਰੇ ਆ ਗਿਆ ਪਿੰਡ ਆਪਦੇ। ਨਹੀਂ ਖੜੇ ਹੀ ਆ ਜਾ, ਠੰਡ ਹੋ ਗਈ ਓਏ ਇੱਥੇ ਤਾਂ। ਇੱਥੇ ਤਾਂ ਠੰਡ ਹੋ ਗਈ ਆਉਂਦਿਆਂ ਨੂੰ ਵੀ ਓਏ। ਦੇਖ ਕਿਵੇਂ ਗੋਰੇ ਗੋਰੀਆਂ ਜਾਂਦੇ ਆ ਭੱਜੇ।
ਲੈ ਗੋਰੇ ਪਤੰਦਰ ਠੰਡ ਠੁੰਡ ਨਹੀਂ ਮੰਨਦੇ ਓਏ, ਕੱਛਿਆਂ 'ਚ ਤੁਰੇ ਫਿਰਦੇ ਆ। ਵਾਹ ਜੀ ਵਾਹ।
ਹੁਣ ਕਢਾਉਣੇ ਆ ਜੀ ਬੈਗ।